ਦੀਵਾਲੀ ਤੋਂ ਪਹਿਲਾਂ ਇਹਨਾਂ ਕਰਮਚਾਰੀਆਂ ਨੂੰ ਮਿਲੇਗਾ ਵੱਡਾ ਤੋਹਫ਼ਾ, ਪੈਨਸ਼ਨ 'ਚ ਹੋਵੇਗਾ ਦੁੱਗਣਾ ਤਿਗਣਾ ਵਾਧਾ। ਜਾਣੋ ਕਿੰਨੀ ਵਧੇਗੀ ਰਕਮ ਤੇ ਕਿਸ ਨੂੰ ਮਿਲੇਗਾ ਜ਼ਿਆਦਾ ਲਾਭ। ਇਹ ਦੀਵਾਲੀ ਇਸ ਵਾਰ ਖੁਸ਼ੀਆਂ ਭਰੀਆਂ ਹੋਣ ਵਾਲੀਆਂ ਨੇ, ਕਿਉਂਕਿ ਦੱਸ ਦਈਏ ਕਿ ਜੋ ਪੈਨਸ਼ਨਰ ਨੇ ਜਾਂ ਫਿਰ ਜੋ ਕਿ ਕਰਮਚਾਰੀ ਨੇ, ਉਹਨਾਂ ਦੇ ਲਈ ਬੇਹੱਦ ਵੱਡੀ ਖੁਸ਼ਖਬਰੀ ਹੈ। ਉਹਨਾਂ ਦੀ ਪੈਨਸ਼ਨ ਦੇ ਵਿੱਚ, ਉਹਨਾਂ ਦੇ ਪੈਸਿਆਂ ਦੇ ਵਿੱਚ ਦੁੱਗਣਾ ਵਾਧਾ ਹੋਵੇਗਾ। ਜੇਬ ਦੇ ਉੱਤੇ ਸਿੱਧਾ ਕਹਿ ਸਕਦੇ ਹਾਂ ਵੀ ਜੇਬ ਭਰੀ ਭਰੀ ਰਹੇਗੀ, ਤਾਂ ਉਹਨਾਂ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਹੁਣ ਗੱਲ ਆਉਂਦੀ ਹੈ ਵੀ ਕਿਹੜੇ ਲੋਕ ਜਿਨ੍ਹਾਂ ਨੂੰ ਲਾਭ ਮਿਲੇਗਾ ਤੇ ਕਿੰਨੀ ਕਿੰਨਾ ਕੁ ਵਾਧਾ ਹੋਵੇਗਾ, ਕਿੰਨੇ ਕੁ ਪੈਸਿਆਂ ਦਾ ਵਾਧਾ ਹੋਵੇਗਾ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਸ ਦੀਵਾਲੀ ਦੇ ਉੱਤੇ ਪ੍ਰਾਈਵੇਟ ਕਰਮਚਾਰੀਆਂ ਨੂੰ ਖੁਸ਼ਖਬਰੀ ਮਿਲਣ ਦੀ ਉਮੀਦ ਹੈ। ਅੰਦਾਜ਼ਾ ਲਗਾਇਆ ਗਿਆ ਹੈਗਾ ਕਿ ਕਰਮਚਾਰੀ ਭਵਿੱਖ ਨਿਧੀ ਸੰਗਠਨ ਯਾਨੀ ਕਿ ਈ ਪੀ ਐਫ ਓ ਕਰਮਚਾਰੀ ਦੀ ਬਿਹਤਰੀ ਦੇ ਲਈ ਚਲਾਈ ਜਾਣ ਵਾਲੀ ਕਰਮਚਾਰੀ ਪੈਨਸ਼ਨ ਯੋਜਨਾ ਦੇ ਤਹਿਤ ਘੱਟੋ-ਘੱਟ ਪੈਨਸ਼ਨ ਰਕਮ ਵਧਾ ਸਕਦਾ ਹੈ। ਦਰਅਸਲ ਦਸ ਤੋਂ ਗਿਆਰਾਂ ਅਕਤੂਬਰ ਨੂੰ ਈ ਪੀ ਈ ਜੋ ਕਿ ਈ ਪੀ ਐਫ ਓ ਦੇ ਕੇਂਦਰੀ ਟਰਸਟੀ ਬੋਰਡ ਦੀ ਇੱਕ ਮੀਟਿੰਗ ਬੰਗਲੁਰੂ ਦੇ ਵਿੱਚ ਹੋਈ ਸੀਗੀ, ਤਾਂ ਇਸ ਮੀਟਿੰਗ ਦੇ ਵਿੱਚ ਕਰਮਚਾਰੀਆਂ ਦੀ ਪੈਨਸ਼ਨ ਦੇ ਵਿੱਚ ਵਾਧੇ ਸੰਬੰਧੀ ਖੁਸ਼ਖਬਰੀ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ। ਸੂਤਰਾਂ ਦੇ ਮੁਤਾਬਕ ਕਰਮਚਾਰੀ ਅਜੇ ਵੀ ਈ ਪੀ ਐਫ ਓ ਤੋਂ ਹੋਰ ਜਾਣਕਾਰੀ ਦੀ ਉਡੀਕ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਲਾਭ ਹੋ ਸਕੇ। ਹੁਣ ਗੱਲ ਆਉਂਦੀ ਹੈ ਵੀ ਕਿੰਨੀ ਹੈ ਮੌਜੂਦਾ ਪੈਨਸ਼ਨ ਰਕਮ ਦੀ। ਹਾਂ, ਕਰਮਚਾਰੀਆਂ ਦੇ ਅਨੁਸਾਰ ਕਰਮਚਾਰੀ ਪੈਨਸ਼ਨ ਯੋਜਨਾ ਜੋ ਕਿ ਈ ਪੀ ਐਸ ਦੇ ਤਹਿਤ ਘੱਟੋ ਘੱਟ ਪੈਨਸ਼ਨ ਰਕਮ ਬਹੁਤ ਘੱਟ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਸਥਾਪਿਤ ਕਰਮਚਾਰੀ ਪੈਨਸ਼ਨ ਯੋਜਨਾ ਦੇ ਵਿੱਚ ਈ ਪੀ ਐਸ ਦੇ ਤਹਿਤ ਘੱਟੋ ਘੱਟ ਪੈਨਸ਼ਨ ਰਕਮ ਜੋ ਕਿ ਹਜ਼ਾਰ ਪ੍ਰਤੀ ਮਹੀਨਾ ਹੈ, ਜਿਸ ਨੂੰ ਕਰਮਚਾਰੀ ਵਧਾਉਣ ਦੀ ਮੰਗ ਕਰ ਰਹੇ ਨੇ। ਕੁਝ ਮੀਡੀਆ ਰਿਪੋਰਟਾਂ ਦੇ ਅਨੁਸਾਰ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਹਾਲ ਹੀ ਦੇ ਵਿੱਚ ਹੋਈ ਇਸ ਮੀਟਿੰਗ ਦੇ ਵਿੱਚ ਘੱਟੋ ਘੱਟ ਪੈਨਸ਼ਨ ਦੇ ਵਿੱਚ ਹਜ਼ਾਰ ਤੋਂ ਵਧਾ ਕੇ ਪੱਚੀ ਸੌ ਰੁਪਏ ਕਰ ਦਿੱਤੀ ਜਾਵੇਗੀ। ਅਜਿਹੀ ਸਥਿਤੀ ਦੇ ਵਿੱਚ ਪੈਨਸ਼ਨ ਦੀ ਰਕਮ ਦੇ ਵਿੱਚ ਇਹ ਵਾਧਾ ਕਰਮਚਾਰੀਆਂ ਨੂੰ ਕਾਫੀ ਰਾਹਤ ਦੇਵੇਗਾ ਅਤੇ ਉਹਨਾਂ ਦੇ ਲੰਬੇ ਸਮੇਂ ਤੋਂ ਚੱਲੀ ਆ ਰਹੀ ਇਹ ਮੰਗ ਵੀ ਪੂਰੀ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਕਰਮਚਾਰੀਆਂ ਦਾ ਕਹਿਣਾ ਹੈਗਾ ਕਿ ਬਦਲਦੇ ਸਮੇਂ ਅਤੇ ਬਾਜ਼ਾਰ ਦੇ ਵਿੱਚ ਮਹਿੰਗਾਈ ਨੂੰ ਦੇਖਦੇ ਹੋਏ ਪੈਨਸ਼ਨ ਸਕੀਮ ਤੋਂ ਪ੍ਰਾਪਤ ਹਜ਼ਾਰ ਬਹੁਤ ਘੱਟ ਹੈ। ਇਸ ਲਈ ਟ੍ਰੇਡ ਯੂਨੀਅਨਾਂ ਅਤੇ ਪੈਨਸ਼ਨ ਲਾਭ ਯੂਨੀਅਨਾਂ ਦੇ ਵੱਲੋਂ ਲੰਬੇ ਸਮੇਂ ਜੋ ਕਿ ਸਾਢੇ ਸੱਤ ਹਜ਼ਾਰ ਤੱਕ ਵਧਾਉਣ ਦੀ ਮੰਗ ਕਰ ਰਹੀਆਂ ਨੇ। ਹਾਲਾਂਕਿ ਕੁਝ ਰਿਪੋਰਟਾਂ ਦੇ ਮੁਤਾਬਕ, ਮੀਡੀਆ ਰਿਪੋਰਟਾਂ ਦੇ ਅਨੁਸਾਰ ਸੈਂਟਰਲ ਬੋਰਡ ਆਫ ਸੁਪਰਵਾਈਜ਼ਰਸ ਯਾਨੀ ਕਿ ਸੀ ਬੀ ਟੀ ਦੇ ਪੈਨਸ਼ਨ ਦੇ ਵਿੱਚ ਸੱਤ ਪੁਆਇੰਟ ਪੰਜ ਗੁਣਾ ਵਾਧਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਦੱਸ ਦਈਏ ਕਿ ਈ ਪੀ ਐਸ ਸਕੀਮ ਦਾ ਪੈਨਸ਼ਨ ਦੀ ਗਣਨਾ ਦਾ ਗਣਨਾ ਕਰਨ ਦਾ ਕਰਨ ਦਾ ਆਪਣਾ ਤਰੀਕਾ ਵੀ ਹੈ। ਤਾਂ ਫਾਰਮੂਲਾ ਜੇਕਰ ਗੱਲ ਕੀਤੀ ਜਾਵੇ ਤਾਂ ਪੈਨਸ਼ਨ is equal to pension ਯੋਗ ਤਨਖਾਹ ਤੇ ਮਲਟੀਪਲਾਈ ਪੈਨਸ਼ਨ ਯੋਗ ਸੇਵਾ ਤੇ ਡਿਵਾਈਡ ਸੱਤਰ, ਤਾਂ ਇਸ ਦੇ ਵਿੱਚ ਪੈਨਸ਼ਨ ਯੋਗ ਤਨਖਾਹ, ਪਿਛਲੇ ਸੱਠ ਮਹੀਨਿਆਂ ਦੀ ਔਸਤ ਤਨਖਾਹ ਅਤੇ ਪੈਨਸ਼ਨ ਯੋਗ ਸੇਵਾ E P S ਦੇ ਵਿੱਚ ਯੋਗਦਾਨ ਪਾਉਣ ਵਾਲੇ ਸਾਲਾਂ ਦੀ ਸੇਵਾ ਦੀ ਗਿਣਤੀ ਸ਼ਾਮਿਲ ਹੈ। ਤਾਂ ਪੈਨਸ਼ਨ ਪ੍ਰਾਪਤ ਕਰਨ ਦੇ ਲਈ ਵੱਧ ਤੋਂ ਵੱਧ ਤਨਖਾਹ ਸੀਮਾ ਜਿਹੜੀ ਕਿ ਪੰਦਰਾਂ ਹਜ਼ਾਰ ਪ੍ਰਤੀ ਮਹੀਨਾ ਹੈ। ਤਾਂ ਇਸ ਤੋਂ ਇਲਾਵਾ ਇਸ ਸਕੀਮ ਦਾ ਲਾਭ ਲੈਣ ਦੇ ਲਈ ਘੱਟੋ ਘੱਟ ਦਸ ਸਾਲ ਦੀ ਸੇਵਾ ਜ਼ਰੂਰੀ ਹੁੰਦੀ ਹੈ। ਤਾਂ ਹੋ ਸਕਦਾ ਹੈਗਾ ਕਿ ਜਿਹੜੇ ਲੋਕ ਕਰਮਚਾਰੀ ਪੈਨਸ਼ਨ ਨੇ, ਉਹਨਾਂ ਦੇ ਵਿੱਚ ਵਾਧਾ ਹੋ ਸਕਦੀ ਹੈ। ਕਰਮਚਾਰੀ ਪੈਨਸ਼ਨ ਯੋਜਨਾ ਦੇ ਤਹਿਤ E P S ਦੇ ਵਿੱਚ ਜੋ ਕਿ ਵਾਧਾ ਹੋਣ ਦੀ ਸੰਭਾਵਨਾ ਜ਼ਰੂਰ ਜਤਾਈ ਜਾ ਰਹੀ ਹੈ, ਪਰ ਇਸ ਗੱਲ ਦੀ ਪੁਸ਼ਟੀ Khabarwaale T V ਨਹੀਂ ਕਰਦਾ ਹੈਗਾ ਕਿ ਪੈਨਸ਼ਨ ਦੇ ਵਿੱਚ ਵਾਧਾ ਹੋ ਚੁੱਕਿਆ ਜਾਂ ਫਿਰ ਹੋਣ ਵਾਲਾ ਹੈ। ਇਹ ਕੁਝ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋ ਗੱਲ ਆਖੀ ਜਾ ਰਹੀ ਹੈਗੀ ਹੈ, ਜੋ ਖਬਰ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਬੰਗਲੁਰੂ ਦੇ ਵਿੱਚ ਜੋ ਕਿ ਇੱਕ ਮੀਟਿੰਗ ਹੋਈ ਹੈ, ਕੇਂਦਰੀ ਟਰਸਟੀ ਬੋਰਡ ਦੀ ਇੱਕ ਮੀਟਿੰਗ ਹੋਈ ਹੈ ਬੰਗਲੁਰੂ ਦੇ ਵਿੱਚ, ਤਾਂ ਉਸ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਰਿਹਾ ਹੈਗਾ ਕਿ ਇਹਨਾਂ ਜੋ ਕਿ E P F O ਕਰਮਚਾਰੀਆਂ ਦੀ ਬਿਹਤਰੀ ਦੇ ਲਈ ਜੋ ਕਿ ਚਲਾਈ ਜਾਣ ਵਾਲੀ ਜਿਹੜੀ ਇਹ ਕਰਮਚਾਰੀ ਪੈਨਸ਼ਨ ਯੋਜਨਾ ਹੈ, ਇਸ ਦੇ ਵਿੱਚ ਘੱਟੋ ਘੱਟ ਰਕਮ ਦੇ ਵਿੱਚ ਵਾਧਾ ਹੋ ਸਕਦਾ ਹੈ। ਜਿਹੜੀ ਇਹ ਰਕਮ ਹਜ਼ਾਰ ਰੁਪਏ ਹੈਗੀ ਹੈ, ਉਸ ਨੂੰ ਵਧਾ ਕੇ ਪੱਚੀ ਸੌ ਸ਼ਾਇਦ ਹੋ ਸਕਦੀ ਹੈ।